What's up, y'all? Shit, bro, this chillin' in the window. What's good with it? Watch out, man. Watch out. Diljit coming, man.
Hi hello guys, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ diljit dosanjh ਦੇ ਸ਼ੋਅ ਬਾਰੇ 'ਚ। diljit dosanjh ਦਾ ਯੂ ਏ ਈ ਦੇ ਵਿੱਚ ਸ਼ੋਅ ਨੇ ਧੁੰਮਾਂ ਮਚਾ ਦਿੱਤੀਆਂ ਨੇ। ਇਸ ਸ਼ੋਅ ਦੇ ਦੌਰਾਨ ਕਿਸ ਤਰ੍ਹਾਂ ਅਰਬੀ ਲੋਕਾਂ ਨੇ ਪੰਜਾਬੀ ਗਾਣਿਆਂ ਤੇ ਡਾਂਸ ਕਰਨਾ ਸ਼ੁਰੂ ਕਰ ਦਿੱਤਾ, ਦਿਲਜੀਤ ਨੂੰ ਵੇਖ ਕੇ ਕੀ ਰਿਐਕਸ਼ਨ ਸੀ ਜਿਹੜੇ ਅਰਬੀ ਲੋਕ ਨੇ ਉਹਨਾਂ ਦਾ। ਤੇ ਇੱਥੇ ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ ਕਿ ਕਾਫੀ ਜ਼ਿਆਦਾ ਸ਼ੌਕਿੰਗ, ਵਧੀਆ ਤੇ ਐਕਸਾਈਟਿੰਗ ਕਿਸਮ ਦਾ ਰਿਐਕਸ਼ਨ। ਤੇ ਚੱਲਦੇ ਹਾਂ, ਵੇਖਦੇ ਹਾਂ ਕੀ ਹੋਇਆ ਸੀ ਯੂ ਏ ਈ ਦੇ diljit dosanjh ਦੇ ਕਨਸਰਟ ਦੇ ਵਿੱਚ। ਬਹੁਤ ਹਿਊਜ ਤੇ ਵੱਡਾ ਕਨਸਰਟ ਜਿਹਨੇ ਵਾਹਵਾ ਵੱਡੇ ਵੱਡੇ ਰਿਕਾਰਡ ਜਿਹੜੇ ਉਹ ਤੋੜ ਛੱਡੇ ਨੇ।
You become part of history.
ਚੱਲਦੇ ਹਾਂ, ਵੇਖਦੇ ਹਾਂ ਵੀਡੀਓ। Video ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ icon ਨੂੰ ਲਾਜ਼ਮੀ click ਕਰੋ।
Remember, firsts are always special, and what you witness here will never be repeated.
ਚੱਲਦੇ ਹਾਂ, ਦੇਖਦੇ ਹਾਂ video.
I will be your host this evening, and I assure you what you're about to experience will be one of the most memorable moments of your life.
hmm
But first, let's make a pact to take care of ourselves and those around us. Tonight, you are the special chosen ones. Close your eyes, express your gratitude.
Hmm
So sit back, but don't relax.
Let's see.
The energy is about to rise. The excitement is about to peak. Get ready to witness the biggest Punjabi artist on the planet of all time.
Oh.
The moment has arrived.
Hmm. Okay. Wow, wow, wow. Entry ਹੋਣ ਲੱਗੀ diljit dosanjh ਦੀ। Wow. <laughs> God. Yeah, this is amazing.
ਬਹੁਤ ਬਹੁਤ ਵਧੀਆ ਲੱਗਦਾ।
जब जब दुनिया को जरूरत पड़ी है, एक सुपर हीरो ने जन्म लिया है। He's born to shine, a rock star, a hero, a mystic. Ladies and gentlemen, Diljit Dosanjh.
And diljit dosanjh. Wow.
What's up, y'all? Shit, bro, this shit little what's good with it? Watch out, man, watch out. Diljit coming, man. Word. They say you go get all the way tapped in. Yeah, dog, you killing the game. Diljit, watch out, watch out, man.
Wait, wait. <laughs> Oh my God. Wow, yeah. This is beautiful. Oh my God. <laughs> Wow. Fully traditional dress code. Wow. Wait. <laughs> Wow. ਵਧੀਆ ਹੋ ਗਿਆ। ਯਾਰ, ਇਹ ਸੌਂਗ ਜਿਹੜਾ ਬਹੁਤ ਐਨਰਜੀ ਵਾਲਾ, ਬਹੁਤ ਜ਼ਿਆਦਾ ਐਨਰਜੀ ਵਾਲਾ ਸੌਂਗ ਹੈ। ਆਲਾ ਯਾਰ, ਐਂਡ ਹੋ ਗਿਆ।
ਨੀ ਇੰਨਾ ਹੋ ਗਿਆ ਤਜਰਬਾ ਨੀ ਸਿੱਖਿਆ ਪਿਆ ਨੀ ਥੱਲੇ ਵਿਛਿਆ ਪਿਆ ਤੇ ਉੱਤੇ। ਉਹ ਤੂੰ ਮਹੀਨੇ ਵਾਲਾ ਫੇਮ ਜੱਟ ਸੇਮ ਨੀ, ਨੀ ਕਰ ਸਰਚ ਦੋਸਾਂਝਾਂ ਵਾਲਾ। ਉਹ ਤੇਰਾ ਔਜਲਾ ਨੀ ਔਜਲਾ, ਬਾਲਿਆਂ ਦੀ ਰੇਂਜ ਵਿੱਚੋਂ ਬਾਹਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਚੰਨ ਚੰਨ ਆਣ ਕੇ ਬੁਲਾਇਆ ਕਰ ਤੂੰ, ਲੋਕ ਭਾਵੇਂ ਕਹਿੰਦੇ ਨੇ ਸਟਾਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ, ਤੂੰ ਤਾਂ ਜੱਟ ਦਾ ਪਿਆਰ ਗੋਰੀਏ।
ਆਲਾ ਜੀ, ਬਹੁਤ ਵਧੀਆ।
ਨੀ ਇੰਨਾ ਹੋ ਗਿਆ ਤਜਰਬਾ ਨੀ ਸਿੱਖਿਆ ਪਿਆ ਨੀ ਥੱਲੇ ਵਿਛਿਆ ਪਿਆ ਤੇ ਉੱਤੇ।
ਵਾਹ, ਐਨਰਜੀ ਚੈੱਕ ਕਰੋ
ਉਹ ਤੂੰ ਮਹੀਨੇ ਵਾਲਾ ਫੇਮ ਜੱਟ ਸੇਮ ਨੀ, ਨੀ ਕਰ ਸਰਚ ਦੋਸਾਂਝਾਂ ਵਾਲਾ।
ਆਡੀਅੰਸ ਦੀ।
ਉਹ ਤੇਰਾ ਔਜਲਾ ਨੀ ਔਜਲਾ, ਬਾਲਿਆਂ ਦੀ ਰੇਂਜ ਵਿੱਚੋਂ ਬਾਹਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਚੰਨ ਚੰਨ ਆਣ ਕੇ ਬੁਲਾਇਆ ਕਰ ਤੂੰ, ਲੋਕ ਭਾਵੇਂ ਕਹਿੰਦੇ ਨੇ ਸਟਾਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ।
Wow, what a show. Very energetic show.
Everybody stop talking now. Attention. I told you all my tricks.
ਵਧੀਆ ਵਧੀਆ, extremely beautiful, ਵਧੀਆ।
I told you all that I was the greatest of all time. I'm untouchable. Don't ever think you can beat me. I told you all today, I'm still the greatest of all time. Get out of my face.
ਹਮ okay ਜੀ, ਇਹ ਵੀਡੀਓ ਤੁਸੀਂ ਵੇਖੀ, ਕਿੰਨੀ ਵਧੀਆ ਕਿਸਮ ਦੀ ਐਂਟਰੀ ਤੇ ਇੰਨੀ ਐਨਰਜੀ ਸ਼ੋਅ ਕਰਦਾ ਦਿਲਜੀਤ, ਜਿੱਥੇ ਵੀ ਜਾਂਦਾ ਤੇ ਕਨਸਰਟ ਦੇ ਵਿੱਚ ਜਾਨ ਪੈ ਜਾਂਦੀ ਹੈ ਤੇ ਜਿਹੜਾ ਸਟੇਜ ਹੈ ਉਹਦੇ ਵਿੱਚ ਜਾਨ ਪੈ ਜਾਂਦੀ ਹੈ। ਤੇ ਦਿਲਜੀਤ ਨੇ ਬਹੁਤ ਬਹੁਤ ਵਧੀਆ ਸੋਹਣੇ ਗੀਤ ਗਾਏ ਤੇ ਉੱਥੇ ਅਰਬੀ ਵੀ ਆ diljit dosanjh ਦੇ ਗਾਣਿਆਂ ਤੇ ਡਾਂਸ ਕਰਨ ਲੱਗ ਪਏ। ਤੇ ਇੱਥੇ ਇੰਨਾ ਵੱਡਾ ਕਰਾਊਡ ਸੀ, ਇੰਨਾ ਵੱਡਾ ਕਰਾਊਡ ਕਿ ਯਾਰ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇੰਨਾ ਵੱਡਾ ਕਰਾਊਡ ਜਿਹੜਾ ਲਾਈਕ ਪੂਰੇ ਦੁਬਈ 'ਚ ਲੋਕ ਜਿਹੜੇ ਨੇ diljit dosanjh ਨੂੰ ਵੇਖਣ ਆਏ ਦੇ।
ਬਹੁਤ ਬਹੁਤ ਜ਼ਿਆਦਾ ਵਧੀਆ ਲੱਗਿਆ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ, ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ comment section 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।